ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to new vlog. I hope ਤੁਸੀਂ ਸਾਰੇ ਵਧੀਆ ਹੋਵੋਗੇ। ਤੁਸੀਂ ਦੇਖ ਸਕਦੇ ਹੋ ਮੌਸਮ ਕਿੰਨਾ ਘੈਂਟ ਹੋਇਆ ਪਿਆ ਤੇ ਹੁਣ ਫੇਰ ਬਾਰਿਸ਼ ਹੋਈ ਜਾਂਦੀ ਹੈ ਲਗਾਤਾਰ, ਜਿਹੜੀ ਕਿ ਬਾਰਿਸ਼ ਚੱਲ ਰਹੀ ਆ। ਅੱਜ ਆਪਾਂ ਮੌਸਮ ਦਾ ਆਨੰਦ ਮਾਣਨ ਲਈ ਕੋਈ ਸਪੈਸ਼ਲ ਡਿਸ਼ ਬਣਾਵਾਂਗੇ ਤੇ ਸੋਨੂੰ ਵੀ ਦਿਖਾਵਾਂਗੇ। ਤੇ ਦੇਖੋ ਤੁਸੀਂ, ਬਹੁਤ ਹੀ ਘੈਂਟ ਮੌਸਮ ਹੋਇਆ ਪਿਆ, ਕਾਲੇ ਕਾਲੇ ਬੱਦਲ ਹੋਏ ਪਏ ਨੇ ਇੱਧਰ ਵੀ। ਅੱਜ ਅਸੀਂ ਬਣਾ ਰਹੇ ਹਾਂ ਗੁਲਗੁਲੇ, ਕਿਉਂਕਿ ਅੱਜ ਬਾਰਿਸ਼ ਹੋਈ ਜਾਂਦੀ ਹੈ, ਮੌਸਮ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਤੇ ਬਾਰਿਸ਼ ਦੇ ਮੌਸਮ ਦੇ ਵਿੱਚ ਗੁਲਗੁਲੇ ਖਾਣ ਦਾ ਬਹੁਤ ਹੀ ਮਨ ਕਰਦਾ ਹੁੰਦਾ। ਤੇ ਆਪਾਂ ਬਣਾ ਰਹੇ ਹਾਂ ਅੱਜ ਸ਼ੱਕਰ ਦੇ ਗੁਲਗੁਲੇ। ਤੁਸੀਂ ਹਨਾ ਉਹਦੇ ਗੁੜ ਦੇ ਗੁਲਗੁਲੇ ਤਾਂ ਬਹੁਤ ਹੀ ਖਾਦੇ ਹੋਣਗੇ, ਪਰ ਤੁਸੀਂ ਕਦੇ ਨਾ ਸ਼ੱਕਰ ਦੇ ਗੁਲਗੁਲੇ ਟਰਾਈ ਕਰਕੇ ਦੇਖਿਓ, ਇਹ ਵੀ ਬਹੁਤ ਹੀ ਜ਼ਿਆਦਾ ਖਾਣ ਦੇ ਵਿੱਚ ਟੇਸਟੀ ਹੁੰਦੇ ਆ। ਵੀ ਮਤਲਬ ਕਿ ਇਹਦਾ ਨਾ ਅਲੱਗ ਫਲੇਵਰ ਜਿਹਾ ਆਉਂਦਾ ਖਾਣ ਦੇ ਵਿੱਚ। ਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਆਪਾਂ ਆਟਾ ਛਾਣ ਲਵਾਂਗੇ। ਜਿੰਨਾ ਵੀ ਤੁਸੀਂ ਛਾਣਨਾ ਆਪਦੇ, ਜਿੰਨੇ ਤੁਸੀਂ ਜੇ ਜ਼ਿਆਦਾ ਬਣਾਉਣੇ ਤਾਂ ਜ਼ਿਆਦਾ ਥੋੜਾ ਜਿਹਾ ਵੱਧ ਕਰ ਲਿਓ, ਨਹੀਂ ਅਸੀਂ ਬਾਟੀ ਆਟੇ ਦੀ ਲਈ ਆ ਤੇ ਬਾਟੀ ਆਟੇ ਦੀ ਲੈ ਲਿਓ ਤੁਸੀਂ। ਇੱਕ ਕਿਸੇ ਵੀ ਭਾਂਡੇ ਵਿੱਚ ਪਾਵਾਂਗੇ ਥੋੜੀ ਜਿਹੀ ਸ਼ੱਕਰ ਤੇ ਇਹਦੇ ਵਿੱਚ ਪਾਣੀ ਐਡ ਕਰ ਦੇਵਾਂਗੇ। ਜਿਵੇਂ ਹਨਾ ਆਪਾਂ ਗੁੜ ਦੇ ਲਈ ਤਾਂ ਉਹਨੂੰ ਹਨਾ ਭਿਉਂ ਕੇ ਰੱਖ ਦਿੰਨੇ ਹੁੰਨੇ ਆ, ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਇਹ ਤਾਂ ਉਹਦੀ ਜ਼ਿਆਦਾ ਉਹਦੀ ਮਿਕਸ ਹੋ ਜਾਂਦੀ ਹੈ ਬਸ ਥੋੜੇ ਟਾਈਮ 'ਚ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਕੀ ਆ ਜਿਹੜਾ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਆਟੇ ਵਿੱਚ ਮਿਕਸ ਕਰਾਂਗੇ। ਹੁਣ ਆਪਾਂ ਇਸ ਨੂੰ ਆਟੇ ਵਿੱਚ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਆਟੇ ਨੂੰ ਨਾ ਤਾਂ ਜ਼ਿਆਦਾ ਗਾੜਾ ਕਰਨਾ ਤੇ ਨਾ ਹੀ ਜ਼ਿਆਦਾ ਪਤਲਾ ਕਰਨਾਗਾ, ਨਹੀਂ ਫਿਰ ਆਪਣੇ ਜਿਹੜੇ ਗੁਲਗੁਲੇ ਆ ਉਹ ਵੀ ਸਹੀ ਤਰੀਕੇ ਨਾਲ ਨਹੀਂ, ਵਧੀਆ ਨਹੀਂ ਬਣਨੇ ਹੈਗੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਕੀ ਹੈ ਇਹ ਘੋਲ ਉਹ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ। ਸਰੋਂ ਦਾ ਤੇਲ ਪਾ ਲਿਆ। ਸਭ ਤੋਂ ਪਹਿਲਾਂ ਆਪਾਂ ਕੀ ਹੈ ਫਰਾਈ ਪੈਨ ਵਿੱਚ ਸਰੋਂ ਦਾ ਤੇਲ ਪਾਉਣਾਗਾ। ਜਿੰਨਾ ਟਾਈਮ ਇਹ ਚੰਗੀ ਤਰ੍ਹਾਂ ਗਰਮ ਨਾ ਹੋ ਜੇ, ਵੀ ਮਤਲਬ ਕਿ ਜਿਹੜੀ ਥੋੜੀ ਉੱਪਰ ਝੱਗ ਆਉਣੀ ਹੁੰਦੀ ਆ ਇਹ ਬੰਦ ਨਾ ਹੋ ਜੇ, ਉਹਨਾਂ ਟਾਈਮ ਆਪਾਂ ਇਹਦੇ ਵਿੱਚ ਹਨਾ ਜਿਹੜਾ ਇਹ ਘੋਲ ਤਿਆਰ ਕੀਤਾਗਾ ਆਟੇ ਦਾ ਉਹ ਨਹੀਂ ਪਾਵਾਂਗੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਤੇਲ ਬਣਨ ਤੋਂ ਬਾਅਦ ਆਪਾਂ ਜਿਹੜਾ ਕੀ ਹੈ ਇਹ ਆਟੇ ਦਾ ਘੋਲ ਪਾ ਲਵਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਆਪਾਂ ਇਹਦੇ ਵਿੱਚ ਤੇਲ ਗਰਮ ਆਪਣਾ ਚੰਗੀ ਤਰ੍ਹਾਂ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਵਾਂਗੇ ਆਪਣਾ ਜਿਹੜਾ ਵੀ ਆਪਣਾ ਘੋਲ ਤਿਆਰ ਕੀਤਾ ਹੋਊਗਾ। ਤੁਸੀਂ ਦੇਖ ਸਕਦੇ ਹੋ।
ਇਹ ਐਦਾਂ ਦੇ ਬਣ ਕੇ ਤਿਆਰ ਹੋ ਜਾਣਗੇ। ਆਪਾਂ ਇਹ ਦੋ ਕੱਢ ਲਏ ਸੀਗੇ ਤੇ ਇਹਨਾਂ ਦੇ ਹਨਾ, ਮਤਲਬ ਕਿ ਤੁਸੀਂ ਆਖੋਗੇ ਵੀ ਸਾਈਜ਼ ਦੀ ਹਨਾ, ਕੋਈ ਛੋਟਾ ਸਾਈਜ਼ ਵੀ ਬਣਾ ਲੈਂਦਾ, ਕੋਈ ਵੱਡਾ ਵੀ ਬਣਾ ਲੈਂਦਾ ਗਾ। ਉਹ ਆਪੋ ਆਪਣੀ ਚੁਆਇਸ ਹੁੰਦੀ ਆ ਹਨਾ, ਜੋ ਜਿੱਦਾਂ ਦਾ ਜਿਹਨੂੰ ਜਿੱਦਾਂ ਦਾ ਵਧੀਆ ਲੱਗਦਾ ਖਾਣਾ, ਉਹ ਉਦਾਂ ਦੇ ਬਣਾ ਲੈਂਦਾ ਗਾ। ਤੇ ਹੁਣ ਆਪਣੇ ਗੁਲਗੁਲੇ ਦੇਖੋ ਤੁਸੀਂ, ਇਹ ਆਏ ਆ ਸ਼ੱਕਰ ਦੇ ਜਿਹੜੇ ਗੁਲਗੁਲੇ ਆ ਨਾ, ਉਹ ਨਾ ਜਿਵੇਂ ਆਪਾਂ ਪੂਰੀਆਂ ਹੁੰਦੀਆਂ ਨੇ ਉਹਦੀ ਤਰ੍ਹਾਂ ਫੁੱਲਦੇ ਬਹੁਤ ਆ। ਤੁਸੀਂ ਦੇਖ ਸਕਦੇ ਹੋ, ਦੇਖੋ ਫੁੱਲ ਕੇ ਕਿੰਨਾ ਸੋਹਣਾ ਬਣ ਗਿਆ। ਇਹ ਐ ਫੁੱਲਦੇ ਬਹੁਤ ਹੁੰਦੇ ਆ ਤੇ ਖਾਣ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਆ, ਵੀ ਇਹਨਾਂ ਦਾ ਅਲੱਗ ਹੀ ਫਲੇਵਰ ਆਉਂਦਾ ਗਾ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਆ ਦੇਖੋ, ਆਪਣੇ ਗੁਲਗੁਲੇ ਜਿਹੜੇ ਕਿ ਉਹ ਬਣ ਕੇ ਤਿਆਰ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਜਿਹੜੇ ਕਿ ਇਹ ਸਾਰੇ ਗੁਲਗੁਲੇ ਆਪਣੇ ਤਿਆਰ ਕਰ ਲਵਾਂਗੇ।
ਉਦੋਂ ਤਾਂ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ ਤੇ ਉਧਰੋਂ ਗੁਲਗੁਲੇ ਬਣ ਕੇ ਤਿਆਰ ਹੋ ਚੁੱਕੇ ਨੇ।
ਤੁਸੀਂ ਦੇਖ ਸਕਦੇ ਹੋ ਸਾਡੇ ਗੁਲਗੁਲੇ ਜਿਹੜੇ ਕੀ ਆ ਬਣ ਕੇ ਰੈਡੀ ਹੋ ਗਏ ਆ। ਤੇ ਇਹ ਨਾ ਬਹੁਤ ਹੀ ਸ਼ੱਕਰ ਦੇ ਗੁਲਗੁਲੇ ਹਮੇਸ਼ਾ ਐ ਸੌਫਟ ਬਣਦੇ ਹੁੰਦੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੌਫਟ ਬਣਿਆ। ਬਾਕੀ ਆਪਣੀ ਮੰਮੀ ਡੈਡੀ ਹੋਰਾਂ ਤੋਂ ਪੁੱਛਦੇ ਆ ਵੀ ਖਾਣ ਵਿੱਚ ਕਿੱਦਾਂ ਦੇ ਆ ਇਹ। ਇਧਰ ਮੰਮੀ ਡੈਡੀ ਖਾ ਰਹੇ ਆ ਗੁਲਗੁਲੇ। ਮੰਮੀ, ਕਿੱਦਾਂ ਦੇ ਬਣੇ ਆ? ਬਹੁਤ ਵਧੀਆ। ਡੈਡੀ, ਬਹੁਤ ਵਧੀਆ ਬਣੇ ਆ ਨਾ? ਬਹੁਤ ਸਵਾਦ ਆ। ਇਹ ਸੌਫਟ ਵੀ ਬਹੁਤ ਆ, ਪੋਲੇ ਜੇ ਬਹੁਤ ਆ ਹਨਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ। ਹੁਣ ਆਪਾਂ ਇਹਦੇ ਨਾਲ ਚਾਹ ਕਰਕੇ ਲਿਆਵਾਂ ਮੈਂ? ਚਾਹ ਪੀਵਾਂਗੇ? ਠੀਕ ਹੈ, ਲਿਆਉਣੀ ਆ ਮੈਂ ਚਾਹ ਬਣਾ ਕੇ। ਠੀਕ ਹੈ।